ਜਿਹੜੇ ਬੱਚਿਆਂ ਨੂੰ ਲੱਖਾਂ ਰੁਪਈਆ ਫੀਸਾਂ ਦੇ ਕੇ ਪੜ੍ਹਾਉਂਦੇ ਹੋ ਨਾ, ਉਹਨਾਂ ਨੂੰ ਪਤਾ ਨਹੀਂ ਹੋਣਾ ਇਹ ਗੱਲ ਦਾ। ਜਿੰਨੇ ਕਨਵੈਂਟ ਸਕੂਲਾਂ ਵਾਲੇ ਬੱਚੇ ਨੇ ਨਾ, ਉਹ ਆਪਣੇ ਬੱਚਿਆਂ ਨੂੰ ਇਹ ਗੱਲ ਜ਼ਰੂਰ ਯਾਰ ਮੇਰੇ ਕਹਿਣ ਤੇ ਇੱਕ ਵਾਰੀ ਤੁਸੀਂ ਦੇਖੋ, ਹੁਣ ਗੱਲ ਕਰ ਹੀ ਲਈਏ ਤੁਹਾਡੇ ਨਾਲ। ਤੁਸੀਂ ਇੰਨੀਆਂ ਫੀਸਾਂ ਦਿੰਦੇ ਹੋ ਲੱਖਾਂ ਰੁਪਈਏ ਵੀ ਸਾਡੇ ਜਿਹੜੇ ਬੱਚੇ ਨੇ ਵੀ ਉਹ ਵਧੀਆ ਪੜ੍ਹਨ, ਤੇ ਯਾਰ ਉਹਨਾਂ ਨੂੰ ਜਿਹੜੀਆਂ ਆਹ ਜਰਨਲ ਨੌਲੇਜਾਂ ਨੇ ਇਹ ਵੀ ਪਤਾ ਹੋਣੀਆਂ ਚਾਹੀਦੀਆਂ ਨੇ। ਮੈਂ ਕਹਿੰਦਾ ਵੀ ਤੁਸੀਂ ਸਰਕਾਰੀ ਸਕੂਲ 'ਚ ਪੜ੍ਹਨ ਵਾਲੇ ਬੱਚਿਆਂ ਨੂੰ ਪੁੱਛ ਲਿਓ, ਸੌ ਚੋਂ ਹੋ ਸਕਦਾ ਨੱਬਿਆਂ ਨੂੰ ਪਤਾ ਹੋਵੇ ਇਹ ਗੱਲਾਂ ਦਾ ਜਿਹੜੀਆਂ ਇਸ ਤਰ੍ਹਾਂ ਵਾਲੀਆਂ ਹੁੰਦੀਆਂ ਨੇ। ਪਰ ਜਿਹੜੇ ਆਪਣੇ ਸਵੇਰੇ ਸੁੱਤੇ ਪਿਆਂ ਨੂੰ ਤੁਸੀਂ ਬਿਠਾ ਕੇ ਤੋਰ ਦਿੰਦੇ ਹੋ ਵੈਨਾਂ 'ਚ, ਵੀਹ ਵੀਹ ਤੀਹ ਤੀਹ ਕਿਲੋਮੀਟਰ ਤੇ ਉਹ ਜਾਂਦੇ ਨੇ, ਉਸ ਤੋਂ ਬਾਅਦ ਉੱਥੇ ਉਹ ਫੇਰ ਆਥਣੇ ਉਹਨਾਂ ਨਾਲ ਵੈਨਾਂ ਦੇ ਵਿੱਚ ਵਿਚਾਰੇ ਸੁੱਤੇ ਪਏ ਆਉਂਦੇ ਨੇ ਉਹ, ਫੇਰ ਚੱਕ ਕੇ ਉਹਨਾਂ ਨੂੰ ਟਿਊਸ਼ਨਾਂ ਤੇ ਭੇਜ ਦਿੰਦੇ ਹੋ। ਉਹ ਬੱਚਿਆਂ ਨੂੰ ਸੌ ਚੋਂ ਇੱਕ ਦੋ ਨੂੰ ਪਤਾ ਹੋਊਗਾ, ਉਹ ਵੀ ਉਹਨਾਂ ਨੂੰ ਵੀ ਜਿਨ੍ਹਾਂ ਦੇ ਗਾਹਾਂ ਮਾਂ-ਬਾਪ ਜ਼ਿੰਮੇਵਾਰੀਆਂ ਸਮਝਦੇ ਨੇ ਇਹ ਗੱਲਾਂ ਦੱਸਣ ਦੀਆਂ। ਉਹ ਮਾਂ-ਬਾਪ ਨੂੰ ਸਲਾਮ ਆ ਜਿਹੜੇ ਇਸ ਤਰ੍ਹਾਂ ਪੜ੍ਹਾਈ ਤੋਂ ਬਿਨਾਂ, ਕਿਤਾਬਾਂ ਵਾਲੀ ਪੜ੍ਹਾਈ ਤੋਂ ਬਿਨਾਂ ਵੀ ਆਪਦੇ ਬੱਚਿਆਂ ਨੂੰ ਜਰਨਲ ਨੌਲੇਜ ਦੀਆਂ ਗੱਲਾਂ ਦੱਸਦੇ ਨੇ। ਮੈਂ ਆਹ ਇੱਕ ਲੱਗਿਆ ਸੀ ਆਪਣੇ ਦੋਸਤ ਨੇ, ਮੈਂ ਮੈਂ ਉਹਨਾਂ ਕੋਲ ਜਾਣਾ ਸੀ, ਮੈਂ ਕਿਹਾ ਚੱਲ ਯਾਰ ਉਹਨਾਂ ਨੂੰ ਲੈ ਜਾਈਏ ਜਾਂਦੇ ਹੋਏ ਆਪਾਂ। ਇਹ ਆਹ ਦਿਖਾਇਓ ਜੀ, ਆਹ ਕੇਲੇ ਦੇ ਜਿਹੜੇ ਆਪਣੇ ਲਾਏ ਹੋਏ ਨੇ ਪੌਦੇ, ਇਹ ਕੇਲੇ ਦੇ ਬੀਜ ਨਹੀਂ ਹੁੰਦੇ। ਮਤਲਬ ਜਿਹੜਾ ਕੇਲਾ ਨਾ ਬਈ ਇੱਧਰ ਆਪਾਂ ਧਿਆਨ ਨਹੀਂ ਦਿੰਦੇ ਬੱਚੇ ਆਪਣੀਆਂ ਗੱਲਾਂ ਵੱਲ, ਤੇ ਵੀ ਜਿਹੜਾ ਕੇਲਾ ਵਾ ਵੀ ਉਹ ਅੱਗੇ ਕਿਵੇਂ ਉਹਦੇ ਪੈਦਾ ਹੁੰਦੇ ਨੇ, ਜਿਹੜੇ ਬੂਟੇ ਮਤਲਬ ਵੱਧਦੇ ਕਿਵੇਂ ਨੇ, ਜੇ ਆਪਾਂ ਅੱਗੇ ਲਾਉਣੇ ਨੇ ਜਾਂ ਆਪਦੇ ਘਰੇ ਲਿਆ ਕੇ ਲਿਆਉਣ ਲਾਉਣੇ ਨੇ, ਕਿਉਂਕਿ ਨਹੀਂ ਆਮ ਹਰ ਇੱਕ ਚੀਜ਼ ਦਾ ਇਹੀ ਹੁੰਦਾ ਵੀ ਆਪਾਂ ਬੀਜ ਆ ਜਿਹੜਾ ਉਹਨੂੰ ਆਪਾਂ ਮਿੱਟੀ 'ਚ ਬੀਜ ਦਿੰਦੇ ਆ, ਪਰ ਇਹ ਕੇਲੇ ਦੇ ਬੀਜ ਨਹੀਂ ਹੁੰਦੇ। ਇਹ ਇਸ ਤਰ੍ਹਾਂ ਇਹਨਾਂ ਦੇ ਨਾਲ ਜਿਹੜੇ ਆਏ ਨੇ, ਇਹ ਐਂ ਪੌਦੇ ਨਿਕਲਦੇ ਆ ਨਿੱਕੇ ਨਿੱਕੇ ਇਸ ਤਰ੍ਹਾਂ ਦੇ ਐਂ ਐਂ ਨਿਕਲੇ ਆਉਂਦੇ ਆ। ਠੀਕ ਹੈ ਜੀ। ਇੰਨੀ ਹੈ ਕਿ ਇਹਨੂੰ ਐਂ ਬਰਾਬਰੋਂ ਆਹ ਆਪਾਂ ਇੱਕ ਪੱਟ ਲਿਆ ਸੀ ਪਹਿਲਾਂ ਬਰਾਬਰੋਂ, ਤੇ ਇਹਦੀਆਂ ਜੜ੍ਹਾਂ ਨਾਲ ਐਂ ਆ ਜਾਂਦੀਆਂ ਨੇ, ਇਹਨੂੰ ਲਾਉਣਾ ਵਾ ਤੇ ਇਸ ਤੋਂ ਇਹ ਅੱਗੇ ਤਿਆਰ ਹੁੰਦੇ ਨੇ। ਤੇ ਇਹ ਵੀ ਆ ਵੀ ਇਹ ਪੱਕਾ ਪੌਦਾ ਨਹੀਂ ਹੁੰਦਾ ਬਈ ਮਤਲਬ ਇਹ ਕਹੀਏ ਵੀ ਇੱਕ ਵਾਰ ਲਾਤਾ ਵੀ ਇਹਨੂੰ ਸਾਰੀ ਉਮਰ ਫਲ ਆਈ ਜਾਊ, ਇਹ ਵੀ ਨਹੀਂ ਹੁੰਦਾ। ਇਹ ਹਰੇਕ ਸਾਲ ਬਾਅਦ, ਇਹ ਦੋ ਸਾਲ ਬਾਅਦ ਹੀ ਇਹ ਐਂ ਜਿਹੜੇ ਅੱਗੇ ਤਿਆਰ ਹੁੰਦੇ ਨੇ ਉਹ ਲਾਉਣੇ ਪੈਂਦੇ ਆ ਤੇ ਪੁਰਾਣੇ ਪੱਟਣੇ ਪੈਂਦੇ ਨੇ ਮਤਲਬ। ਇਸ ਕਰਕੇ ਆਪਾਂ ਜਿਹੜੀਆਂ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਨੇ ਤੁਹਾਡੇ ਨਾਲ ਸਾਂਝੀਆਂ ਕਰੀਦੀਆਂ ਨੇ ਵੀ ਜ਼ਰੂਰ ਆਪਣੇ ਬੱਚਿਆਂ ਨੂੰ ਇਹ ਚੀਜ਼ਾਂ ਬਾਰੇ ਵੀ ਜਾਣਕਾਰੀ ਦਿਆ ਕਰੋ। ਮਤਲਬ ਹੁਣ ਆਹ ਦੇਖੋ, ਆਪਾਂ ਇਹਨੂੰ ਇਸ ਲੋਟ ਇਹਦੀ ਮਿੱਟੀ ਆ ਜਿਹੜੀ ਉਹ ਇਹਦੇ ਨਾਲ ਹੀ ਟੱਚ ਹੋਇਆ ਹੋਇਆ ਇਹਦੇ ਨਾਲ ਆਹ ਉੱਥੋਂ ਉਹਨੂੰ ਆਪਾਂ ਐਂ ਵੱਢ ਦੇਣਾ, ਇਹ ਇਸ ਤਰ੍ਹਾਂ ਇਹਨੇ ਨਿਕਲ ਆਉਣਾ, ਮਤਲਬ ਇਹਨੂੰ ਅੱਗੇ ਆਪਾਂ ਲਾ ਦੇਣਾ। ਸੋ ਜ਼ਰੂਰ ਇਹ ਆਪਣੇ ਬੱਚਿਆਂ ਨੂੰ ਇਹ ਵੀਡੀਓ ਇਹੋ ਜਿਹੀਆਂ ਦਿਖਾਇਆ ਕਰੋ, ਚੰਗੀਆਂ ਵੀਡੀਓ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਤਾਂ ਕਿ ਜਿਹੜੇ ਉਹ ਗੰਦ ਪਾਉਣ ਵਾਲੇ ਆਪਾਂ ਕਹਿੰਦੇ ਉਹ ਲੋਕ ਆਪੇ ਹਟ ਜਾਣਗੇ ਜਦੋਂ ਚੰਗੀਆਂ ਚੀਜ਼ਾਂ ਕੰਨੀ ਸਾਡੇ ਬੱਚਿਆਂ ਦਾ ਰੁਝਾਨ ਹੋਊ, ਚੰਗੀਆਂ ਚੀਜ਼ਾਂ ਦੇਖਣ ਲੱਗਣਗੇ, ਉਹਨਾਂ ਦਾ ਇੰਟਰਸਟ ਬਣੂਗਾ। ਉਹਨਾਂ ਨੂੰ ਪਹਿਲਾਂ ਸਵਾਲ ਕਰਿਓ ਅੱਜ ਇਹ ਵੀਡੀਓ ਦੇਖ ਕੇ ਆਪਣੇ ਬੱਚੇ ਨੂੰ ਵੀ ਪੁੱਤ ਕੇਲਾ ਜਿਹੜਾ ਉਹ 'ਚ ਬੀਜ ਨਹੀਂ ਹੁੰਦਾ, ਵੀ ਉਹਦੇ ਪੌਦੇ ਕਿਵੇਂ ਤਿਆਰ ਹੁੰਦੇ ਆ। ਫਿਰ ਉਹ ਤੁਹਾਨੂੰ ਦੱਸੂ ਵੀ ਹਾਂ ਪਤਾ ਉਹਨੂੰ ਕਿ ਨਹੀਂ ਪਤਾ। ਜੇ ਉਹਨੂੰ ਨਾ ਪਤਾ ਹੋਇਆ ਫਿਰ ਯਾਰ ਤੁਸੀਂ ਉਹਨੂੰ ਦਿਖਾ ਦਿਓ ਵੀਡੀਓ ਦੋ ਤਿੰਨ ਮਿੰਟ ਦੀ ਆ, ਠੀਕ ਹੈ ਨਾ। ਜ਼ਰੂਰ ਇਸ ਤਰ੍ਹਾਂ ਕਿਤਾਬੀ ਪੜ੍ਹਾਈ ਤੱਕ ਨਾ ਸੀਮਿਤ ਰੱਖਿਆ ਕਰੋ ਬੱਚਿਆਂ ਨੂੰ। ਇਹ ਇਹਨੂੰ ਹੁਣ ਇਸ ਲੋਟ ਆਪਾਂ ਦੇਖੋ ਐ ਐਂ ਘੇਰਾ ਦੇ ਲਿਆ ਇਹਨੂੰ, ਐਂ ਇਹਨੇ ਨਿਕਲ ਆਉਣਾ ਜੀ। ਇਹ ਲੋਟ ਐਂ ਜੜ੍ਹਾਂ ਇਹਦੀਆਂ ਨਾਲ ਕੁਦਰਤ ਵੱਲੋਂ ਹੀ ਤਿਆਰ ਹੋ ਜਾਂਦੀਆਂ ਨੇ। ਇੱਧਰੋਂ ਆਪਾਂ ਇਹਨੂੰ ਕਨੈਕਸ਼ਨ ਇਹਦਾ ਤੋੜ ਦੇਣਾ ਇਹਦੇ ਨਾਲੋਂ, ਵੱਡੇ ਨਾਲੋਂ, ਠੀਕ ਹੈ ਜੀ। ਇਹ ਲੋਟ ਆਹ ਦੇਖੋ, ਆਹ ਇੱਥੋਂ ਇਹਦਾ ਜੁੜਿਆ ਹੋਇਆ ਕਨੈਕਸ਼ਨ। ਲਿਆਇਓ ਜੀ ਉਰੇ ਮਾੜਾ ਜਿਹਾ ਕੈਮਰਾ, ਇੱਥੇ ਮਾਰੋ। ਇਹ ਆ ਦੇ ਇੱਥੋਂ ਇਹ ਲੋਟਾਂ ਇਹਦੀਆਂ ਜੜ੍ਹਾਂ ਜਿਹੜੀਆਂ ਇਹ ਵੱਡੇ ਦੇ ਨਾਲ ਜੁੜੀਆਂ ਹੋਈਆਂ ਨੇ, ਉਹ ਆਪਾਂ ਵੱਢ ਦੇਣੀਆਂ ਨੇ। ਆਹ ਦੇਖੋ, ਵੱਢੀਆਂ ਗਈਆਂ, ਇਹਨੇ ਹੁਣ ਇਧਰੋਂ ਨਿਕਲ ਆਉਣਾ। ਸੋ ਜਰੂਰ ਵੀਡੀਓ ਲਾਈਕ ਸ਼ੇਅਰ ਕਰਿਓ ਜੀ, ਧੰਨਵਾਦ।